ਆਹ ਦੇਖੋ ਜੀ, ਕਿਲਾ ਰਾਏਪੁਰ, ਪਿੰਡ ਬੜੂੰਦੀ, ਦਾਣਾ ਮੰਡੀ 'ਚ ਪਹੁੰਚੇ ਆ। ਦੱਸੋ ਜੀ ਅੰਕਲ ਜੀ, ਕੀ ਹਾਲ ਆ ਦਾਣਾ ਮੰਡੀ ਦਾ ਜੀ?
ਬਾ ਬਹੁਤ ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ।
ਮਾਤਾ ਪੱਖਾ ਪੁੱਖਾ ਛੇਤੀ ਲਾ ਦਿੰਦੇ ਆ? ਕਹਿੰਦੇ ਬਹੁਤ ਬੁਰਾ ਹਾਲ ਆ।
ਪੱਖਾ ਜੀ ਨਹੀਂ, ਬਹੁਤ ਵਧੀਆ ਸਰਵਿਸ ਆ ਜੀ ਇਹਨਾਂ ਦੀ, ਟਾਈਮ ਤੇ ਜੀ, ਇਹ ਵਧੀਆ ਚੱਲੀ ਜਾਂਦਾ।
ਹਾਂ,
ਪਤਾ ਕਾਇਮ ਹੀ ਹਵਾਵਾਂ ਜਾਂ ਡਾਈਆਂ ਨੇ, ਭਰਦੇ ਨੇ ਭੁਰਦੇ ਨਹੀਂ। ਜੇ ਮਾਲ ਆਪਣਾ ਵਧੀਆ ਸੁੱਕਾ ਵਾ ਫੇਰ ਨਹੀਂ ਹੈਗਾ, ਫੇਰ ਵਧੀਆ ਭਰਦੇ ਨੇ।
ਅੱਛਾ ਜੀ, ਹਾਂਜੀ। ਦੱਸੋ ਜੀ ਹੋਰ ਜੀ, ਮੰਡੀ ਦਾ ਕੀ ਹਾਲ ਆ?
ਬੁਰਾ ਹਾਲ ਹੈ, ਜਮਾ ਹੀ ਬੁਰਾ ਹਾਲ ਹੈ।
ਜਮਾਂ ਹੀ ਕਿਵੇਂ ਮੰਨ ਲਓ ਜਮਾਂ ਹੀ ਮਾਹੌਲ ਬੁਰਾ ਜੀ?
ਗਾਹਾਂ ਤੋਂ ਜੀ ਗਾਹਾਂ ਤੋਂ ਜੀਰੀ ਕਿਸੇ ਦੇ ਵਿਕਣੀ ਨਹੀਂ ਹੈਗੀ ਇੱਥੇ ਕਿਸੇ ਕਿਸਾਨ ਕਿਸਾਨ ਨੂੰ।
ਕਿਉਂ ਜੀ,
ਬਸ ਵਿਕ ਨਹੀਂ ਰਹੀ ਜੀਰੀ।
ਬਹਿ ਨਹੀਂ ਰਹੀ ਜੀ?
ਆਹ ਜਿਹੜੀ ਕਾਲੀ ਹੈ, ਇਹਨਾਂ ਨੇ ਹੱਥ ਖੜੇ ਕਰ ਦਿੰਦੇ ਭਾਈ, ਜਿੱਥੇ ਮਰਜ਼ੀ ਲੈ ਜਾਓ।
ਅੱਛਾ ਲੈ ਜੂ ਵੀਰੇ। ਦੱਸੋ, ਆ ਦੇਖੋ ਟਰਾਲੀ ਭਰ ਗਈ ਬਾਰਾਂ ਫੁੱਟੀ ਤੇ ਮੂਹਰੇ ਪਾਇਆ ਆਪਣਾ ਮਹਿੰਦਰਾ ਪਚੱਤਰ ਪੰਜ ਸੌ ਪਚੱਤਰ ਐ ਨਾਟ ਗਿਆ ਓਏ ਏ ਤੁਰ ਪਿਆ। ਹਾਂਜੀ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਤੇ ਵੀਰੋ, ਜਦ ਆਪਾਂ ਨੇ ਅੱਜ ਵੱਢਣੀ ਹੈ ਜੀਰੀ, ਜੋ ਕਿ ਪੰਜਾਬ ਨੰਬਰ ਇੱਕ ਆ, ਤੇ ਉਹਦਾ ਤੁਹਾਨੂੰ ਝਾੜ ਵੀ ਦਿਖਾਵਾਂਗੇ। ਤੇ ਅੱਜ ਫਿਰ ਆਪਾਂ ਜਾਣਾ ਬੜੂੰਦੀ ਦਾਣਾ ਮੰਡੀ 'ਚ, ਕਿਲ੍ਹਾ ਰਾਏਪੁਰ, ਤੇ ਉਹ ਤੁਹਾਨੂੰ ਹਾਲ ਦੱਸਾਂਗੇ ਦਾਣਾ ਮੰਡੀ ਦਾ ਬੁਰਾ ਹਾਲ ਆ ਕਿ ਚੰਗਾ ਹਾਲ ਆ, ਵੀ ਕਿਵੇਂ ਚੌਲ ਵਿਕਦੇ ਕਿ ਨਹੀਂ ਵਿਕਦੇ, ਤੁਹਾਨੂੰ ਸਭ ਕੁਝ ਦੱਸਾਂਗੇ। ਤੇ ਬਸ ਸਭ ਤੋਂ ਪਹਿਲਾਂ ਹੁਣ ਆਪਾਂ ਜਾਣਾ ਦਾਣਾ ਮੰਡੀ 'ਚ, ਅੰਕਲ ਹੁਣ ਦੀ ਲਾ ਕੇ ਆਉਣੀ ਆ। ਤੇ ਬਸ ਹੁਣ ਚੱਲਦੇ ਆਪਾਂ ਦਾਣਾ ਮੰਡੀ 'ਚ, ਫਿਰ ਤੁਹਾਨੂੰ ਆ ਕੇ ਦਿਖਾਵਾਂਗੇ ਪੰਜਾਬ ਨੰਬਰ ਇੱਕ ਦਾ ਝਾੜ ਵੀ ਕਿਵੇਂ ਨਿਕਲਿਆ ਤੇ ਆ ਕੇ ਵੱਢਣੀ ਆ। ਤੇ ਬਸ ਚੱਲਦੇ ਆ ਤੇ ਆ ਜਾਓ। ਆਹ ਲਓ ਜੀ, ਆਪਾਂ ਚੱਲੇ ਆ ਜੀ ਬੜੂੰਦੀ ਦਾਣਾ ਮੰਡੀ 'ਚ, ਤੇ ਆਪਾਂ ਬੜੂੰਦੀ ਜਾਂਦੇ ਆ। ਆ ਪਹੁੰਚ ਗਏ ਦਾਣਾ ਮੰਡੀ 'ਚ। ਅੰਕਲ ਦੇਖੋ ਬੈਠਾ ਢੇਰੀਆਂ ਦੇ ਬੈਗ ਨਹੀਂ ਰਹੇ ਤੇ ਪੱਖਾ ਨਹੀਂ ਲਾਉਂਦੇ ਹੈਗੇ ਇਹ। ਇਹ ਹਾਲ ਹੋਇਆ ਪਿਆ ਮੰਡੀ ਦਾ। ਆਹ ਦੇਖੋ ਜੀ, ਕਿਲਾ ਰਾਏਪੁਰ, ਪਿੰਡ ਬੜੂੰਦੀ, ਦਾਣਾ ਮੰਡੀ 'ਚ ਪਹੁੰਚੇ ਆ। ਤੇ ਤੁਹਾਨੂੰ ਸਾਰਾ ਦਿਖਾਉਣਾ ਉੱਤੇ ਚੜ੍ਹ ਕੇ, ਤੇ ਤੁਹਾਨੂੰ ਦਿਖਾਉਣਾ ਸਾਰਾ ਦਾਣਾ ਮੰਡੀ, ਕੀ ਹਾਲ ਆ ਦਾਣਾ ਮੰਡੀ ਦਾ। ਤੇ ਆਜੋ। ਤੇ ਆਹ ਲਓ ਜੀ, ਪਹੁੰਚਿਆ ਬੜੂੰਦੀ, ਪਿੰਡ ਪਿੰਡ ਬੜੂੰਦੀ ਆ ਬਾਈ, ਦਾਣਾ ਮੰਡੀ 'ਚ ਪਹੁੰਚੇ ਆ। ਤੇ ਆਹ ਦੇਖੋ ਜੀ, ਜੱਟਾਂ ਦਾ ਬੁਰਾ ਹਾਲ ਹੋਇਆ ਪਿਆ। ਲੈ ਇਹ ਬੈਕ ਨਹੀਂ ਰਹੇ ਹੈਗੇ, ਪੱਖਾ ਲਾਉਂਦੇ ਨਹੀਂ ਹੈਗੇ। ਉਹ ਦੇਖੋ ਜੀ, ਦਿਖਾਉਣਾ ਤੁਹਾਨੂੰ ਉਹ ਅੰਕਲ ਦੇਖੋ ਜੀ ਉੱਤੇ, ਇੱਕ ਮਿੰਟ। ਉਹ ਦੇਖੋ ਜੀ ਅੰਕਲ ਉੱਤੇ ਬੈਠਾ ਢੇਰੀ ਤੇ, ਦੇਖ ਲਓ ਜੀ। ਤੇ ਅੰਕਲ ਨੂੰ ਪਤਾ ਕਿੰਨੇ ਦਿਨ ਹੋ ਗਏ ਆਏ ਨੂੰ। ਦੇਖ ਲਓ ਬੁਰਾ ਹਾਲ ਹੋਇਆ ਪਿਆ ਵਾ, ਵਿਕ ਨਹੀਂ ਰਹੇ ਹੈਗੇ ਚੌਲ, ਜੱਟ ਕੀ ਕਰੇ ਦੇਖ ਲਓ ਜੀ। ਹੁਣ ਉਹਦਾ ਫਾਹਾ ਲੈਣ ਹੀ ਹੋਇਆ ਪਿਆ ਵਾ ਜੱਟਾਂ ਦਾ। ਇਹਦਾ ਇਕੱਲਾ ਇੱਕ ਇਹ ਆ ਵੀ ਜੱਟ ਹੀ ਇਕੱਲੇ ਝੱਲ ਸਕਦੇ ਨੇ, ਇੰਨਾ ਮੰਨ ਲਾ ਧੱਕਾ ਕਰਦੇ ਨੇਗੇ ਸਰਕਾਰ ਇਕੱਲੀ, ਕਿਸਾਨ ਹੀ ਕਿਸਾਨਾਂ ਦਾ ਧੱਕਾ ਬਹੁਤ ਕਰਦੇ ਨੇ ਯਾਰ। ਇਹ ਲੋ ਕੋਈ ਕੋਈ ਝੱਲ ਸਕਦਾ ਜੀ ਇੰਨਾ ਧੱਕਾ। ਲੈ ਦੇਖੋ ਜੀ, ਇਹ ਇਹ ਹੈਗਾ ਦਾਣਾ ਮੰਡੀ ਪਿੰਡ ਬੜੂੰਦੀ, ਬੜੂੰਦੀ ਦਾ ਜੀ ਇਹ।
ਆਹ ਲੋ ਜੀ, ਆਪਾਂ ਆਹ ਅੰਕਲ ਦੇ ਅੱਜ ਲਾਉਣ ਆਏ ਸੀਗੇ ਆਪਾਂ ਦਾਣਾ ਮੰਡੀ 'ਚ। ਹੋਰ ਦੱਸੋ ਜੀ ਅੰਕਲ ਜੀ, ਕੀ ਹਾਲ ਆ ਦਾਣਾ ਮੰਡੀ ਦਾ ਜੀ?
ਬਾ ਬਹੁਤ ਵਧੀਆ ਜੀ, ਵਧੀਆ ਚੱਲੀ ਜਾਂਦਾ ਕੰਮ।
ਹਾਂਜੀ ਬਾਈ।
ਆਹ ਲਾ ਲਾਉਣ ਆਏ ਸੀ ਆਪਣੇ ਛੱਬੀ ਹੁਣਾਂ ਦੇ, ਚੱਲੇ ਹੁਣ ਪਿੰਡ Rachhin ਨੂੰ।
ਅੱਛਾ ਜੀ।
ਤੇ ਤਿਆਰੀਆਂ ਹੋ ਗਈਆਂ।
ਇਹ ਪੱਕੇ ਠੀਕ ਆ ਜੀ।
ਤੂੰ ਆਪਣੇ ਨਾਲ ਟਰੈਕਟਰ ਲੈ ਆਈ, ਮੈਂ ਚੱਲਦਾ ਪਿੰਡ ਨੂੰ।
ਠੀਕ ਆ।
ਠੀਕ ਆ।
ਤੇ ਹੋਰ ਦੱਸੋ ਜੀ, ਮਾਤਾ ਪੱਖਾ ਪੁੱਖਾ ਛੇਤੀ ਲਾ ਦਿੰਦੇ ਆ? ਕਹਿੰਦੇ ਬਹੁਤ ਬੁਰਾ ਹਾਲ ਆ।
ਪੱਖਾ ਜੀ ਨਹੀਂ, ਬਹੁਤ ਵਧੀਆ ਸਰਵਿਸ ਆ ਜੀ ਇਹਨਾਂ ਦੀ, ਟਾਈਮ ਤੇ ਇਹ ਵਧੀਆ ਚੱਲੀ ਜਾਂਦਾ।
ਹਾਂ।
ਪਤਾ ਕਾਇਮ ਹੀ ਹਵਾਵਾਂ ਜਿਹੀਆਂ ਡਾਈਆਂ ਨੇ, ਭਰਦੇ ਨਹੀਂ ਭੁਰਦੇ ਨਹੀਂ। ਜੇ ਮਾਲ ਆਪਣਾ ਵਧੀਆ ਸੁੱਕਾ ਵਾ ਫੇਰ ਨਹੀਂ ਹੈਗਾ, ਫਿਰ ਵਧੀਆ ਭਰਦੇ ਨੇ, ਹਰੇਕ ਹੀ ਭਰਦਾ।
ਅੱਛਾ ਜੀ। ਹਾਂਜੀ।
ਫਿਰ ਜਿਵੇਂ ਮਾਲ ਆਪਾਂ ਗਿੱਲਾ ਵਢਾ ਲੈਂਦੇ ਆ ਜਾਂ ਜ਼ਿਆਦਾ ਖਰਾਬ ਚੌਲ ਨੇ, ਡੋਡੀ ਡਾਡੀ ਵਾਲਾ ਉਹ ਨਹੀਂ, ਫਿਰ ਉਹ ਖਰਾਬ ਕਰਦਾ, ਰੰਗ ਖਰਾਬ ਕਰ ਦਿੰਦਾ ਚੌਲਾਂ ਦਾ।
ਅੱਛਾ। ਤੇ ਆਪਾਂ ਜੀ ਕਿਹੜਾ ਚੌਲ ਲਾਉਣ ਆਏ ਆ ਉਰੇ, ਦੱਸ ਸਕਦੇ ਹੋ ਜੀ?
ਆਪਾਂ ਆਪਾਂ ਊਸ਼ਾ ਵੀ ਆਇਆ ਅਤੇ ਪੰਜਾਬ ਨੰਬਰ ਵਨ ਵੀ ਆਇਆ।
ਅੱਛਾ ਜੀ, ਬਸ ਦੋ ਲਾਉਣੀ ਆ ਜੀ।
ਹਾਂ।
ਤੇ ਹੋਰ ਦੱਸੋ ਜੀ, ਬਰੂੰਦੀ ਦਾ ਕੀ ਮਾਹੌਲ ਆ ਜੀ ਇੱਥੇ ਦਾਣਾ ਮੰਡੀ ਦਾ? ਕਿਹੜਾ ਰੈ ਰੈਪ ਰੈਕੋਰਡ ਦਾ ਰੈਪ?
ਪੂਰਾ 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 ਠੀਕ ਠਾਕ ਆ ਜੀ, ਵਧੀਆ ਚੱਲੀ ਜਾਂਦਾ।
ਅੱਛਾ ਜੀ।
ਹਾਂ।
ਤੇ ਉਹ ਜੀ ਤੁਹਾਡਾ ਮੋਲਚਰ ਕਿੰਨਾ ਕੁ ਆਇਆ ਜੀ, ਦੱਸ ਸਕਦੇ ਹੋ ਜੀ?
ਹਾਂ ਜੀ, ਉਹ ਆਪਣਾ ਤਾਂ ਪੰਦਰਾਂ ਅਤੇ ਸੋਲਾਂ ਦੇ ਵਿੱਚ ਵਿੱਚ ਹੀ ਆਉਂਦਾ ਵਾ।
ਅੱਛਾ ਜੀ।
ਆਪਣਾ ਤਾਂ ਮਾਲ ਲੈਂਦਾ, ਜਿਵੇਂ ਕਹਿ ਦਈਏ ਵੀ ਜਦੀ ਭਰ ਦਿੰਦੇ ਨੇ, ਉਹ ਸੁੱਕਾ ਬਹੁਤ ਹੁੰਦਾ ਨਾ।
ਅੱਛਾ। ਤੇ ਇੱਕ ਹੋਰ ਕਹਿੰਦੇ ਜੀ, ਕਹਿੰਦੇ ਅਠਾਰਾਂ ਤੋਂ ਉੱਤੇ ਕੋਈ ਮੋਰਚਾ ਲੈਂਦਾ ਨਹੀਂ ਹੈਗਾ ਜੀ।
ਨਹੀਂ ਲੈਂਦੇ ਨਹੀਂ ਜੀ ਉਹ ਤਾਂ।
ਲੈਂਦੇ ਨਹੀਂ ਜੀ?
ਹਾਂ, ਇਹ ਇੰਸਪੈਕਟਰ ਮਨਾ ਕਰ ਦਿੰਦਾ, ਜੇ ਸਤਾਰਾਂ ਦੇ ਚਾਰ ਪੰਜ ਪੈਂਹਠ ਆ ਫਿਰ ਵੀ ਮਨਾ ਕਰ ਦਿੰਦਾ।
ਅੱਛਾ ਜੀ, ਬਸ ਸਤਾਰਾਂ ਥੱਲੇ ਥੱਲੇ ਹੀ ਹੋਣਾ ਚਾਹੀਦਾ, ਉੱਪਰ ਨਹੀਂ ਕੋਈ ਲੈਂਦਾ ਜੀ।
ਹਾਂ। ਨਹੀਂ ਜੀ, ਚੰਗਾ ਜੀ, ਚੱਲਦੇ ਹਾਂ ਹੁਣ ਪਿੰਡ ਨੂੰ।
ਅੱਛਾ, ਚੰਗਾ, ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ। ਵਧੀਆ ਕੰਮ ਚੱਲਦਾ ਤਾ।
ਅੰਕਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜਾ ਪਿੰਡ ਤੁਹਾਡਾ ਜੀ?
ਮੰਡੀ ਅਹਿਮਦਗੜ੍ਹ।
ਮੰਡੀ ਅਹਿਮਦਗੜ੍ਹ। ਇਹ ਜੀ ਆੜ੍ਹਤੀ ਬੰਦਾ ਜੀ। ਦੱਸੋ ਜੀ ਹੋਰ ਜੀ, ਮੰਡੀ ਦਾ ਕੀ ਹਾਲ ਆ?
ਬੁਰਾ ਹਾਲ ਹੈ,
हे भगवान, ये क्या हो रहा है? मेहरबानी करके मुझे समझाइए, मेरी समझ में कुछ नहीं आ।
ਜਮਾਂ ਹੀ ਕਿਵੇਂ ਮੰਨ ਲਓ ਦੱਸ ਸਕਦੇ, ਪੂਰਾ ਸਮਾਰ ਕੇ ਦੱਸੋਗੇ ਜੀ?
ਜਮਾਂ ਹੀ ਬੁਰਾ ਹਾਲ ਹੈ। ਮਾਰ ਕੇ ਇਹ ਗੱਲ ਹੈ, ਜਿਹੜੀ ਜੀਰੀ ਇਹ ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ, ਇਹਦੇ ਵਿੱਚ ਮੋਚਰ ਆ ਰਿਹਾ।
ਹਾਂਜੀ। ਹਾਂਜੀ।
ਉਹ ਕਹਿੰਦੇ ਸਤਾਰਾਂ ਤੋਂ ਵੱਧ ਅਸੀਂ ਚੱਕਣਾ ਹੀ ਨਹੀਂ ਕੁਛ, ਇੱਕ ਪੁਆਇੰਟ ਵੀ ਨਹੀਂ ਚੱਕਣਾ ਉੱਤੇ ਕਹਿੰਦੇ ਸੈਂਟਰ ਵਾਲੇ।
ਮੋਚ। ਹਾਂਜੀ, ਚੱਕਣਾ ਨਹੀਂ ਜੀ। ਅੱਛਾ ਜੀ, ਇਹ ਬਹੁਤ ਬੁਰਾ ਹਾਲ ਹੈ ਜੀ।
ਸਹੀ ਗੱਲ।
ਹਾਂਜੀ।
ਹਾਂ, ਤੁਹਾਨੂੰ ਬਾਹਲੀ ਮਿਹਨਤ ਕਰਨੀ ਪੈਂਦੀ ਹੈ, ਢੇਰੀਆਂ ਵਿਛਾ ਵਿਛਾ ਕੇ ਸੁਕਾਈਆਂ ਪਈਆਂ ਨੇ ਸਾਰੀਆਂ।
ਆ ਦੇ। ਹਾਂਜੀ, ਇਹ ਤਾਂ ਗੱਲ ਜੀ ਹੈ। ਮੰਨ ਲਾ ਕਿ ਮੈਂ ਪੰਦਰਾਂ ਸੋਲਾਂ ਸੋਲਾਂ ਹੋਵੇ ਸਤਾਰਾਂ ਫੇਰ ਲੈ ਲੈਂਦੇ ਜਦੀ ਜੀ, ਫਿਰ ਜਦੀ ਪੱਖਾ ਲੱਗ ਜਾਂਦਾ ਜੀ।
ਹਾਂਜੀ ਹਾਂ, ਫਿਰ ਭਰ ਭਰ ਹਾਂਜੀ ਹਾਂ, ਪੱਖਾ ਲਾ ਕੇ ਭਰ ਦਿੰਦੇ।
ਠੀਕ ਆ ਜੀ। ਤੇ ਹੋਰ ਦੱਸੋ ਜੀ, ਕੀ ਮੰਨ ਲਾ ਕਿਵੇਂ ਲੱਗ ਰਿਹਾ ਜੀ ਹੁਣ ਐਤਕੀ ਚ, ਕਿਵੇਂ ਮਾਹੌਲ ਲੱਗ ਰਿਹਾ?
ਮਾਹੌਲ ਬਹੁਤ ਬੁਰਾ ਹੈਗਾ। ਗਾਹਾਂ ਤੋਂ ਜੀ ਗਾਹਾਂ ਤੋਂ ਜੀਰੀ ਕਿਸੇ ਨੇ ਬੀਜਣੀ ਨਹੀਂ ਹੈਗੀ ਇੱਥੇ ਕਿਸੇ ਕਿਸਾਨ ਕਿਸਾਨ ਨੇ।
ਜਮਾਂ ਹੀ ਮਾਹੌਲ ਬੁਰਾ ਜੀ। ਕਿਉਂ ਜੀ?
ਬਸ ਵਿਕ ਨਹੀਂ ਰਹੀ ਜੀਰੀ।
ਬਹਿ ਨਹੀਂ ਰਹੀ ਜੀ?
ਹਾਂ, ਜਿਹੜੀ ਕਾਲੀ ਹੈ, ਇਹਨਾਂ ਵਾਲੇ ਹੱਥ ਖੜੇ ਕਰ ਦਿੰਦੇ ਭਾਈ ਜਿੱਥੇ ਮਰਜ਼ੀ ਲੈ ਜਾਓ।
ਅੱਛਾ, ਇਹ ਬੁਰਾ ਹਾਲ ਹੈ ਜੀ। ਤਿਆਰ ਹੋ ਜੀ, ਆਪਣੀ ਟਰਾਲੀ ਲੈ ਰਹੀ ਆ।
ਤੇ ਲਓ ਜੀ ਵੀਰੋ, ਹੁਣ ਆਪਾਂ ਚੱਲੇ ਘਰੇ, ਜੋ ਕਿ ਆਪਾਂ ਅੰਕਲ ਦੇ ਲਾਉਣ ਆਏ ਸੀਗੇ ਚੌਲ। ਤੇ ਹੁਣ ਆਪਾਂ ਬਸ ਹੁਣ ਆਪਾਂ ਆਪਦੇ ਵੱਢਣੇ ਚੌਲਾਂ ਤੇ ਆਪਾਂ ਆਪਦੇ ਚੌਲ ਵੀ ਲੈ ਕੇ ਆਉਣੇ ਇੱਥੇ ਹੀ। ਤੇ ਬਸ ਚੱਲਦੇ ਆ ਘਰ ਨੂੰ ਤੇ ਆ ਜਾਓ। ਲਓ ਜੀ ਵੀਰ, ਆਪਾਂ ਪਹੁੰਚ ਗਏ ਸੀਗੇ ਪਿੰਡ ਤੇ ਮਸ਼ੀਨ ਚੱਲ ਪਈ ਤੇ ਹੁਣ ਆਪਣੇ ਖੱਤੇ ਚੱਲ ਪਈ। ਤੇ ਆਹ ਦੇਖੋ ਜੀ, ਡਿੱਗ ਪੈ ਗਏ ਮੈਂ ਤੋਂ ਤੋਂ ਪਹਿਲਾਂ ਹੀ ਵੀਰੇ ਨੇ ਪਵਾ ਲਏ ਸੀਗੇ। ਤੇ ਹੁਣ ਆਪਣੇ ਲੱਗੀ ਹੋਈ ਆ ਖੱਤੇ 'ਚ ਤੇ ਤੁਹਾਨੂੰ ਜਾਣਕਾਰੀ ਦਿੰਦੇ ਸਾਰੀ ਇਹਦੀ। ਤੇ ਆ ਜਾਓ। ਤੇ ਆਹ ਲਓ ਜੀ, ਆਪਾਂ ਹੁਣ ਵੱਢਦੇ ਹਾਂ ਆਪਾਂ ਪੰਜਾਬ ਨੰਬਰ ਵਨ, ਦਿਖਾ ਦਈਏ ਤੁਹਾਨੂੰ। ਲਓ ਜੀ, ਦੇਖੋ ਚੌਲ
ਹਾਂ ਹਾਂ
ਤੇ ਇੱਕ ਡਿੱਗ ਪੈ ਗਿਆ ਪੂਰਾ ਤਿੰਨ ਗੇੜਿਆਂ 'ਚ। ਤੇ ਲਓ ਜੀ ਵੀਰੋ, ਚਾਰ ਕਿੱਲੇ ਆ ਤੇ ਪੂਰਾ ਗੇੜਾ ਲਾ ਕੇ ਮੰਨ ਲਾ ਤਿੰਨ ਗੇੜੇ ਲਾਤੇ, ਤਿੰਨ ਟਰਾਲੀ ਫੁੱਲ ਕਰਤੀ ਇਹ।
Play by U S B drive.
ਆਹ ਦੇਖੋ ਜੀ, ਬਾਰਾਂ ਫੁੱਟ ਟਰਾਲੀ ਆ। ਲੈ ਜੂ ਵੀਰੇ ਦੱਸੋ। ਆ ਦੇਖੋ, ਟਰਾਲੀ ਭਰ ਗਈ ਬਾਰਾਂ ਫੁੱਟੀ ਤੇ ਮੂਹਰੇ ਪਾਇਆ ਆਪਣਾ ਮਹਿੰਦਰਾ ਪੰਜ ਪਚੱਤਰ ਪੰਜ ਸੌ ਪਚੱਤਰ। ਐ ਨਾਟ ਗਿਆ, ਓਏ ਏ ਤੁਰ ਪਿਆ ਤੁਰ ਪਿਆ, ਏ ਏ ਏ ਲੈ ਗਿਆ ਲੈ ਗਿਆ ਲੈ ਗਿਆ, ਕਹਿੰਦੇ ਮੁੰਡਿਓ ਲੈ ਗਿਆ ਮਹਿੰਦਰਾ ਲੈ ਗਿਆ। ਕਹਿੰਦੇ ਸੱਤ ਸੌ ਪਚੱਤਰ, ਨਹੀਂ ਸੌਰੀ ਪੰਜ ਸੌ ਪਚੱਤਰ ਆ। ਦੇਖ ਲਓ, ਟਰਾਲੀ ਭਰੀ ਪਈ ਆ ਫੁੱਲ ਹੈਗੀ ਆ, ਫੁੱਲ ਡੱਕੀ ਹੋਈ ਆ ਬਸ। ਤੇ ਹੁਣ ਉਹ ਟਰਾਲੀ 'ਚ ਪਾਵਾਂਗੇ ਵੀ ਡਿੱਗ। ਤੇ ਹੁਣ ਦੂਜੀ ਟਰਾਲੀ ਤਿਆਰ ਹੋ ਰਹੀ ਆ ਤੇ ਬੰਗਾ ਬੁੰਗਾ ਸੈੱਟ ਕਰਤਾ, ਪੱਲੀਆਂ ਪੁੱਲੀਆਂ ਜੀਆਂ। ਤੇ ਹੁਣ ਆਪਾਂ ਦੂਜੀ ਟਰਾਲੀ 'ਚ ਦਾਣੇ ਪਾਵਾਂਗੇ। ਤੇ ਚਲੋ ਫਿਰ ਆ ਜਾਓ। ਲਓ ਜੀ, ਪਹਿਲਾ ਡੈਗ ਪੈ ਰਿਹਾ ਉੱਤੋਂ ਜੀ, ਕਿਹੜਾ ਸਿੱਧਾ ਇੱਕ ਦੂਜਾ ਡੈਗ ਪਵਾ ਲਈ ਆਪਾਂ। ਦੋ ਤੇ ਲਓ ਜੀ, ਤੀਜਾ ਡੈਗ ਪੈ ਗਿਆ ਜੀ, ਤੀਜਾ।
ਵੀਡੀਓ ਬੜੀ ਸਾਫ ਬਣਾਉਂਦਾ।
ਚੌਥਾ ਡੈਗ ਪੈ ਗਿਆ ਜੀ, ਚੌਥਾ। ਪੰਜਵਾਂ ਜੀ, ਪੰਜਵਾਂ ਡੈਗ ਪੈ ਰਿਹਾ। ਤੇ ਬਸ ਦੋ ਤਿੰਨ ਚਾਰ ਗੇੜੇ ਰਹਿ ਗਏ। ਲਓ ਜੀ ਵੀਰੋ, ਪੰਜਵਾਂ ਡੈਗ ਪੈ ਰਿਹਾ ਜੀ, ਪੰਜਵਾਂ। ਬਸ ਟਰਾਲੀ ਹੋ ਗਈ ਫੁੱਲ। ਇਹ ਤੇ ਇੱਕ ਡੈਗ ਹੋਰ ਪਵਾ ਲਵਾਂਗੇ ਆਪਾਂ। ਲਓ ਜੀ ਵੀਰੋ, ਛੇ ਡੈਗ ਪੈ ਗਏ, ਮੰਨ ਲਾ ਚੌਲ ਸਾਰੇ ਵੱਢੇ ਗਏ ਤੇ ਟਰਾਲੀ ਵੀ ਭਰ ਗਈ। ਬਸ ਆਖਰੀ ਡੈਗ ਪਵਾ ਦਈਏ। ਤੇ ਹੁਣ ਆਇਓ ਫਿਰ ਦਿਖਾ ਤਾਂ ਦਈਏ ਫਿਰ ਚੌਲ ਤਾਂ ਦਿਖਾ ਦਾਂ। ਆਹ ਦੇਖੋ ਜੀ, ਭਰ ਗਈ। ਤੇ ਲਓ ਜੀ ਵੀਰੋ, ਟਰਾਲੀ ਭਰ ਗਈ ਤੇ ਸਾਰੇ ਚੌਲ ਵੱਢੇ ਗਏ। ਤੇ ਬਸ ਹੁਣ ਆਪਾਂ ਚੱਲਦੇ ਆ ਘਰ ਨੂੰ। ਤੇ ਬਸ ਇੱਧਰ ਲੱਗ ਗਈ ਕਿਰਪਾਨ ਹਰਵੀਰ ਕੇ। ਤੇ ਬਸ ਹੁਣ ਚੱਲੇ ਆਪਾਂ ਵੀ ਘਰੇ। ਤੇ ਆ ਜਾਓ। ਤੇ ਆਹ ਲਓ ਜੀ ਵੀਰੋ, ਆਪਾਂ ਪਹੁੰਚ ਗਏ ਸੀ ਘਰੇ। ਤੇ ਪੱਲੀ ਵੀ ਦਿੱਤੀਆਂ, ਪੱਲੀਆਂ ਤਾਂ ਦਿੱਤੀਆਂ ਨੇ ਕਿਉਂਕਿ ਤਰੇਲ ਨਾ ਪਵੇ ਤੇ ਮੋਚਰ ਚੱਕਰ ਨਾ ਪਵੇ, ਤੇ ਮੋਚਰ ਫਿਰ ਵੱਧ ਜਾਊਗਾ ਤਾਂ ਕਰਕੇ। ਤੇ ਬਸ ਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਕੋ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।